ਜੀ ਸਰ ਇਹ ਵੀ ਕਬਰੀ ਹੋਈ ਕੀ ਕਬਰੀ ਹਾਂਜੀ ਪੰਜਾਬ ਸਰਕਾਰ ਪੰਜਾਬ ਪੁਲਿਸ ਐਂਟੀ ਨਾਰਕੋਟਿਕ ਟਾਸਕ ਫੋਰਸ ਜੋ ਇੱਕ ਮੁਹਿੰਮ ਸਾਡੀ ਯੁੱਧ ਨਸ਼ਾ ਵਿਰੋਧ ਚੱਲ ਰਹੀ ਉਸ ਵਿੱਚ ਇੱਕ ਸਾਨੂੰ ਬੜੀ ਵੱਡੀ ਜਿਹੜੀ ਵੱਡੀ ਸਫਲਤਾ ਉਹ ਮਿਲੀ ਹੈ ਕੱਲ ਇਦੀ ਲੜੀ ਦੇ ਵਿੱਚ ਕੱਲ ਐਂਟੀ ਨਾਰਕੋਟਿਕ ਟਾਸਕ ਫੋਰਸ ਬਾਰਡਰ ਲਿੰਗਮ ਸਰ ਜੀ ਇੱਕ ਟੀਮ ਨੇੜੇ ਪਿੰਡ ਹੁਸ਼ਿਆਰ ਨਗਰ ਤਰੇਂਡਾ ਇੱਥੇ ਪੈਟ੍ਰੋਲਿੰਗ ਕਰ ਰਹੀ ਸੀ ਇਸੇ ਦਰਮਿਆਨ ਪਿੰਡ ਖਹਿਰਾ ਦੇ ਵਿੱਚ ਇੱਕ ਬੰਦੇ ਨੂੰ ਮੋਟਰਸਾਈਕਲ ਸਵਾਰ ਨੂੰ ਜਿਹੜਾ ਕਾਬੂ ਕੀਤਾ ਜਿਸ ਦਾ ਨਾਮ ਹੀਰਾ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਖਹਿਰਾ ਸੋ ਇਹਨੂੰ ਕਾਬੂ ਕੀਤਾ ਤਾਂ ਇਹਦੇ ਇਹਦੇ ਪਾਸੋਂ ਇੱਕ ਇੱਕ ਕਾਫੀ ਵੱਡਾ ਜਿਹੜਾ ਬੈਗ ਉਹ ਰਿਕਵਰ ਹੋਇਆ ਤਾਂ ਉਹ ਬੈਗ ਦੇ ਵਿੱਚ ਜਦੋਂ ਫਿਰ ਫਰਦਰ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਮੌਕੇ ਤੇ ਗਏ ਉਹਦੀ ਚੈਕਿੰਗ ਕੀਤੀ ਤਾਂ ਉਹਦੇ ਉਹਦੇ ਪਾਸੋਂ 12 ਪੈਕੇਟ ਹੈਰੋਇਨ ਦੇ ਹੋਰ ਕਵਰ ਹੋਏ ਜਿਨ੍ਹਾਂ ਨੂੰ ਫਰਦਰ ਉਹਨਾਂ ਦਾ weight ਕੀਤਾ ਗਿਆ ਤਾਂ ਹਰ ਪੈਕੇਟ ਜਿਹੜਾ ਤਕਰੀਬਨ 1.5 ਕਿਲੋ ਦਾ ਵਜ਼ਨੀ ਸੀ ਤੇ ਟੋਟਲ ਜਿਹੜੀ ਹੈ 18 ਕਿਲੋ 227 ਗ੍ਰਾਮ ਜਿਹੜੀ ਹੈਰੋਇਨ ਹੈ ਉਹਦੇ ਪਾਸੋਂ ਦੋਸ਼ੀ ਪਾਸੋਂ ਰਿਕਵਰ ਕੀਤੀ ਗਈ ਹੈ ਸੋ ਇਹ ਇੱਕ ਨਸ਼ਿਆਂ ਦੀ ਜਿਹੜੀ ਅਸੀਂ ਚੇਨ ਨੂੰ ਰੋਕਣ ਦੇ ਲਈ ਤੇ ਰਿਕਵਰੀ ਨੂੰ ਲੈ ਕੇ ਇੱਕ ਸਾਡੇ ਦੋਨੋਂ ਟੀਮ ਨੂੰ ਉਹ ਬਹੁਤ ਅੱਛੀ ਜਿਹੜੀ ਸਫਲਤਾ ਮਿਲੀ ਹੈ। ਸੋ ਇਹਦੀ ਜਿਹੜੀ ਦੋਸ਼ੀ ਦੀ ਮੋੜਲੀ ਪੁਸ਼ਕਿਸ਼ ਕੀਤੀ ਗਈ ਹੈ। ਇਸ ਤੋਂ ਇਹ ਪਾਇਆ ਗਿਆ ਕਿ ਇਹ ਦੋਨੋਂ ਦੋਸ਼ੀ ਇੱਕੇ ਦਾ ਸਾਥੀ ਹੈ। ਉਹਦਾ ਨਾਮ ਹੈ ਕੁਲਵਿੰਦਰ ਸਿੰਘ ਕਿੰਦਾ ਵਾਸੀ ਪਿੰਡ ਦਾਓਕੇ। ਇਹ ਦੋਨੋਂ ਦੋਸ਼ੀ ਰਲ ਕੇ ਪਾਕਿਸਤਾਨ ਵਿੱਚ ਬੈਠੇ ਇੱਕ ਸਮਗਲਰ ਜਿਸ ਦਾ ਨਾਮ ਬਿੱਲਾ ਹੈ। ਉਹਦੇ ਨਾਲ ਸੰਪਰਕ ਦੇ ਵਿੱਚ ਸਨ ਪਿਛਲੇ ਲਗਭਗ 1 ਸਾਲ ਤੋਂ ਸੰਪਰਕ ਦੇ ਵਿੱਚ ਸਨ ਤੇ ਦਾਓਕੇ ਪਿੰਡ ਮਹਾਵਾ ਤੇ ਬਾਰਡਰ ਦੇ ਨਾਲ ਜਿਹੜੇ ਪਿੰਡ ਲੱਗਦੇ ਨੇ ਇੱਥੇ ਡਰੋਨ ਦੇ ਜ਼ਰੀਏ ਇਹ ਵਾਲੀ ਕਨਸਾਈਨਮੈਂਟ ਹੈ ਉਹ ਮਗਵਾਉਦੇ ਸੀ ਤੇ ਇਹ ਜਿਹੜੀ ਇਹ ਇਹ ਕਨਸਾਈਨਮੈਂਟ ਹੈ ਇਹ ਵੀ ਇਹਨਾਂ ਨੇ ਪਿਛਲੇ 4-5 ਦਿਨ ਹੀ ਡਰੋਨ ਦੇ ਰਾਹੀਂ ਮਗਵਾਈ ਗਈ ਸੀ ਕਿੰਨੇ ਜਿਆਦਾ ਨੂੰ ਗ੍ਰਿਫਤਾਰ ਕੀਤਾ ਗਿਆ ਇਹਦੇ ਵਿੱਚ ਮੁੱਢਲੇ ਤੌਰ ਤੇ ਅਜੇ ਹੀਰਾ ਸਿੰਘ ਨੂੰ ਗ੍ਰਿਫਤਾਰੀ ਹੋਈ ਹੈ ਤੇ ਦੂਸਰੇ ਦੋਸ਼ੀ ਜਿਸ ਦਾ ਮਾਮਲਾ ਹੈ ਕੁਲਵਿੰਦਰ ਸਿੰਘ ਕਿੰਦਾ ਹੈ ਜਿਹੜਾ ਮੇਨ ਸਾਥੀ ਹੈ ਉਸ ਨੂੰ ਉਸ ਉਹ ਵੀ ਬਾਈ ਨੇਮ ਐਫ ਆਈ ਆਰ ਦੇ ਵਿੱਚ ਉਹਦਾ ਨਾਮ ਦਰਜ ਹੈ ਉਸ ਦੀ ਗ੍ਰਿਫਤਾਰੀ ਦੇ ਲਈ ਗਈਆਂ ਟੀਮਾਂ ਵਰਕ ਕਰ ਰਹੀਆਂ ਨੇ ਤਾਂ ਵਿੱਚ ਪਹਿਲਾਂ ਕੋਈ ਕੇਸ ਹੈ ਤੁਹਾਨੂੰ ਉਹ ਉਹ ਹੋ ਰਹੀ ਹੈ ਤੇ ਇਹਨਾਂ ਦੇ ਉੱਤੇ ਫਿਲਹਾਲ ਐਸ ਪਰ ਰਿਕਾਰਡ ਕੋਈ ਵੀ ਕੇਸ ਪਹਿਲਾਂ ਦਰਜ ਨਹੀਂ ਹੈ ਸਰ ਇਹਨਾਂ ਦਾ ਜਿਹੜਾ ਲੀਡਿੰਗ ਬ੍ਰੇਕਥਰੂ ਸੀ ਤੁਹਾਨੂੰ ਦਿੱਤਾ ਦਰੱਖਤ ਹੈ ਕਿ ਇਹਨਾਂ ਨੇ ਕੋਈ ਵੀ ਉਲੰਘਣਾ ਨਹੀਂ ਨਾ ਦੰਦ ਦੀ ਕੰਟੀ ਕਰਦੇ ਕੰਟੀ ਕਰਦੇ ਜੀ ਜਿਸ ਤਰ੍ਹਾਂ ਕੀ ਦੱਸਿਆ ਕਿ ਸਾਰੀ ਹੀ ਅਸੀਂ ਪੁਲਿਸ ਡਿਪਾਰਟਮੈਂਟ ਇਸੇ ਚੀਜ਼ ਦੇ ਉੱਤੇ ਵਰਕ ਕਰ ਰਿਹਾ ਸਾਡੀ ਟੀਮ ਅਸੀਂ ਡੇਲੀ ਸਾਡੀਆਂ ਟੀਮਸ ਇਹਨਾਂ ਜਿਹੜੇ ਸਸਪੈਕਟਡ ਬੰਦੇ ਹੁੰਦੇ ਨੇ ਸਸਪੈਕਟਡ ਪਲੇਸਿਸ ਨੇ ਉਹਨਾਂ ਦੇ ਉੱਤੇ ਪੈਟ੍ਰੋਲਿੰਗ ਤੇ ਜਿਹੜਾ ਉਹਨਾਂ ਦਾ ਸਥਾਨੀ ਜਿਹੜੀ ਅਸੀਂ ਰੱਖਦੇ ਆ ਉਸੇ ਦੇ ਚੱਲਦੇ ਅਸੀਂ ਸੋਰਸ ਬੇਸ ਵੀ ਕੰਮ ਕਰਦੇ ਆ ਤੇ ਇਸ ਬੰਦੇ ਨੂੰ ਜਿਹੜਾ ਉਹ ਪੈਟ੍ਰੋਲਿੰਗ ਕਰਨ ਦੇ ਸੀ ਜਦੋਂ ਅਸੀਂ ਇਹ ਪੁਲਿਸ ਪਾਰਟੀ ਉਹਦੇ ਨੂੰ ਘਰ ਤੋਂ ਬਾਹਰ ਨਿਕਲਦੇ ਨੂੰ ਹੀ ਇਹਦਾ ਉਹ ਕਾਬੂ ਕਰ ਲਿਆ ਗਿਆ ਸੀ ਇੱਕੋ ਸਮੇਂ ਤੇ ਆਈ ਹੈ ਕਿ ਆਪ ਵੀ ਗਈ ਹੈ ਦਿਨਾਂ ਤੋਂ ਜੋ ਦੇਖੋ ਇਹ ਜੇ ਬੜੀ ਇਹ ਮੋੜਲੀ ਗੱਲ ਹੈਗੀ ਆ ਜੇ ਦੂਸਰਾ ਦੋਸ਼ੀ ਵੀ ਫੜਿਆ ਜਾਏਗਾ ਤਾਂ ਉਸ ਨੂੰ ਉਹਦੀ ਕਨਫਰਮੇਸ਼ਨ ਜਿਹੜੀ ਆ ਹੋ ਜਾਵੇਗੀ ਫਿਲਹਾਲ ਲੱਗ ਰਿਹਾ ਵੀ ਇਹ ਕਨਸਾਈਨਮੈਂਟ ਇੱਕ ਟਾਈਮ ਤੇ ਹੀ ਆਈ ਗਈ ਸਰ ਇੱਕ ਕਰਦੇ ਇਹ ਸਪਲਾਈ ਕਦੇ ਕਰਦੇ ਹਾਂ ਦੇਖੋ ਇਹ ਚੀਜ਼ਾਂ ਸਾਡੇ ਤਫਤੀਸ਼ ਦਾ ਹਿਸ਼ਾ ਹੈ ਅਜੇ ਇਹਦੀ ਪੁਛਕਿ ਚੱਲ ਰਹੀ ਆ ਜੇ ਰਮਾਂਡ ਜੋ ਜਸਵੰਤ ਦੇ ਪੇਸ਼ ਕੀਤਾ ਜਾਣਾ ਰਮਾਂਡ ਦੀ ਮੰਗ ਕਿਤੇ ਜਾਣੀ ਆ ਦੂਸਰੇ ਦੋਸ਼ੀ ਨੂੰ ਕਾਬੂ ਕਰਨਾ ਹੈ ਫਰਦਰ ਕਈ ਟੈਕਨੀਕਲ ਚੀਜ਼ਾਂ ਐਨਾਲਿਸਿਸ ਹੋਣੀਆਂ ਨੇ ਇਹ ਸਾਰੀਆਂ ਚੀਜ਼ਾਂ ਆ ਇਹਦੇ ਅੱਗੇ ਕਿੰਨੂ ਸਪਲਾਈ ਜਾਣੀ ਸੀ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਿਦਾਂ ਦੇ ਐਕਟਿਵ ਕਿਦੋਂ ਵਜੋਂ ਇਹ ਇਹਦੇ ਵਿੱਚ ਦੇਖੋ ਮੈਂ ਜੋ ਇਹਦੇ ਕੁਝ ਫੌਨ ਜੋ ਇਨੀਸ਼ੀਅਲੀ ਚੈੱਕ ਕੀਤਾ ਵਾ ਮੁਰਲੀ ਪੁਸ਼ਕਸ਼ ਕੀਤੀ ਆ ਉਹਦੇ ਤੋਂ ਇਹ ਲਗਭਗ 1 ਸਾਲ ਤੋਂ ਇਹਦੇ ਬਾਅਦ ਜਿਹੜੇ ਆ ਇਹ ਰੇਲਿੰਗ ਜਿਹੜੇ ਸਮਗਲਰ ਚੱਲ ਰਹੇ ਸੀ ਇਹਨਾਂ ਦੀ ਬਦਲਾ ਕੀ ਹੈ ਇਹਦਾ ਬੈਕਗ੍ਰਾਉਂਡ ਵੀ ਹੈ ਜਿਹੜਾ ਪਾਕਿਸਤਾਨ ਵਾਲਾ ਦੇਖੋ ਮੈਂ ਉਹੀ ਦੱਸ ਰਿਹਾ ਕਿ ਬਿੱਲਾ ਪਾਕਿਸਤਾਨ ਬੇਸਡ ਸਮਗਲਰ ਨੇ ਜੋ ਅਸੀਂ ਉਹਦਾ ਨਾਮ ਕਨਫਰਮ ਨਹੀਂ ਕਰਦੇ ਜੋ ਨਾਮ ਇਹਨਾਂ ਵੱਲੋਂ ਸੇਵ ਕੀਤਾ ਗਿਆ ਹੈ। ਉਹੀ ਬੰਦੇ ਨਾਲ ਲਿੰਕ ਕਰਕੇ ਇੱਥੇ ਡਰਗ ਮੰਗਾਉਂਦੇ ਸੀ। ਸੋ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ 18 ਕਿਲੋ ਦੀ ਕਨਸਾਈਨਮੈਂਟ ਮੰਗੌਲੀ ਇਹ ਕੋ ਛੋਟੇ-ਮੋਟੇ ਚੇਨ ਨਹੀਂ ਆ। ਇਹ ਵੱਡੀ ਚੇਨ ਨਹੀਂ। ਸੋ ਇਹ ਇੱਕ ਵੱਡੀ ਸਫਲਤਾ ਹੈ। ਇਹਨੂੰ ਅਸੀਂ ਕੰਪਲੀਟਲੀ ਜਿਹੜਾ ਅਸੀਂ ਉਹ ਐਕਸਪੋਜ਼ ਕਰਾਂਗੇ। ਬੈਕਵਰਡ ਫਾਰਵਰਡ ਜਾਂ ਡਰੋਨ ਰਸਤੇ ਜਾਂਦੀ ਰਹੀ ਹੈ। ਡਰੋਨ ਕਾਹੀ ਆ ਰਹੀ ਹੈ। ਦੇਖੋ ਕੁਝ ਹੋਰ ਵੀ ਚੀਜ਼ ਹੋ ਸਕਦੀ ਆ ਪਰ ਫਿਲਹਾਲ ਤੇ ਅਸੀਂ ਇਹਨੂੰ ਇਹ ਡਰੋਨ ਦੇ ਰਸਤੇ ਜੜੀ ਆ ਉਹ ਆਈ ਸਰ ਜੀ ਅੰਦਰ ਡਰੋਨ ਨੇ ਸਭ ਚਲਾਇਆ ਸੀ ਕਿ ਉਹਦੇ ਜਹ ਤੇ ਡਰੋਨ ਪੜਿਆ ਗਿਆ ਜਾਂ ਕਿਸ ਤਰੀਕੇ ਉਹ ਡੋਨ ਦੀ ਕੋਈ ਰਿਕਵਰੀ ਨਹੀਂ ਹੋਈ ਐਂਟੀ ਡਰੋਨ ਨਿਯਰ ਜ਼ੇਰੇ ਆਗੇ ਨੇ ਉਹ ਵੀ ਪਲਾਂਟਡ ਨੇ ਬਸ ਟੈਕਨੀਕਲ ਕਈ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਹਰ ਚੀਜ਼ ਨੂੰ ਰੋਕਿਆ ਜਾ ਸਕਦਾ ਜਾਂ ਨਹੀਂ ਰੋਕਿਆ ਜਾ ਸਕਦਾ ਸਰ ਬਿੱਲੇ ਦੇ ਕੰਟੈਕਟ ਕਿਸਾਂ ਆਏ ਸਰ ਦੇਖੋ ਅਜੇ ਅਜੇ ਫਰਸਟ ਡੇ ਆ ਇਹਨਾਂ ਦੇ ਕੋਲ ਸਾਡੇ ਕੋਲ ਜਿਹੜੇ ਉਹਦੇ ਕੰਟੈਕਟਸ ਜਿਹੜੇ ਨੇ ਉਹ ਸਾਨੂੰ ਮਿਲ ਗਏ ਨੇ ਇਨਾ ਸਾਥੀ ਹੈ ਕੁਲਵਿੰਦਰ ਕਿੰਦੇ ਉਹ ਵੀ ਫੜਿਆ ਜਾਵੇਗਾ ਤੇ ਫਿਰ ਪਤਾ ਲੱਗ ਜਾਵੇਗਾ ਸਰ ਇਹਨਾਂ ਦੀ ਉਮਰ ਕੀ ਹੈ ਔਰ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਇੱਕ ਤਾਂ ਹੋਰ ਪੇ ਵੀ ਕੰਮ ਕਰਦੇ ਸੀ ਕੀ ਜਾਂ ਕਿਸਾਨ ਸੀ ਹਾਂਜੀ ਆ ਬੇਸਿਕਲੀ ਇਹ ਇੱਕ ਕਿਸਾਨ ਫੈਮਿਲੀ ਤੋਂ ਹੀ ਹੈ ਅ ਐਗਰੀਕਲਚਰ ਇਹਨਾਂ ਦਾ ਹੈਗਾ ਇੱਕ ਦੋ ਕਿੱਲੇ ਜ਼ਮੀਨ ਹੈ ਇਹਨਾਂ ਦੀ ਮੱਝਾਂ ਵਗੈਰਾ ਘਰ ਚ ਰੱਖੀਆਂ ਨੇ ਤੇ ਸੇਮ ਸੇਮ ਚੀਜ਼ ਦੂਸਰੇ ਕੁਲਵਿੰਦਰ ਕਿੰਦੇ ਦੇ ਘਰ ਦੇ ਵਿੱਚ ਵੀ ਹੈ ਕੇਸ ਤੋਂ ਕਿ ਇਹਨਾਂ ਦੇ ਖੇਤ ਹੈ ਜੀ ਕਿ ਹਟਵੇਂ ਨੇ ਖੇਤ ਏਜ ਜਿਹਦੀ ਹਿਰਾਸਿੰਘ ਦੀ ਏਜ ਤਕਰੀਬਨ ਜਿਹੜੀ ਆ 35 ਤੋਂ 40 ਸਾਲ ਹੈ ਇਹਦਾ ਖੈਰਾ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਘਰ ਹੈਗਾ ਤਾਂ ਪ੍ਰੋਪਰਟੀ ਕਿੰਨੀ ਹੈ ਬੋਰਡ ਦਾ ਬੈਲੈਂਸ ਕਿਹਦਰੋਂ ਤੱਕ ਦੇਖੋ ਇਹ ਚੀਜ਼ਾਂ ਸਾਰੀਆਂ ਫਸਟ ਡੇ ਇਨਵੈਸਟੀਗੇਸ਼ਨ ਦਾ ਸੈਕੰਡ ਡੇ ਹੈ ਸੋ ਇਹ ਚੀਜ਼ਾਂ ਸਾਰੀਆਂ ਸਾਡਾ ਅੰਡਰ 68 ਐਫ ਐਨ ਡੀ ਪੀ ਐਸ ਐਕਟ ਅਸੀਂ ਇਹਦੀ ਪ੍ਰੋਪਰਟੀ ਵੀ ਇਡੈਂਟੀਫਾਈ ਕਰਾਂਗਾ ਕਰਾਂਗੇ ਕਿ ਜੇਰਾ ਇਹਨਾਂ ਨੇ ਕੋਈ ਇਲੀਗਲ ਰਿਸੋਰਸਸ ਤੋਂ ਕੋਈ ਪ੍ਰੋਪਰਟੀ ਬਣਾਈ ਹੈ ਉਹ ਸਾਰੀਆਂ ਚੀਜ਼ਾਂ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ